ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। Prime Punjab ਦੀ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਰਦਾਸ ਕਰਦੇ ਹਾਂ ਕਿ ਜਿੱਥੇ ਵੀ ਸਾਡੇ ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੰਮਕਾਰ ਕਰ ਰਹੇ ਨੇ, ਖੂਬ ਤਰੱਕੀਆਂ ਕਰਨ, ਮਾਂ-ਬਾਪ ਦਾ ਨਾਮ ਰੋਸ਼ਨ ਕਰਨ, ਕਮਿਊਨਿਟੀ ਦਾ ਨਾਮ ਰੋਸ਼ਨ ਕਰਨ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ। ਮੇਰੇ ਨਾਲ ਖਬਰਾਂ ਤੇ ਸਾਂਝ ਪਾਉਣ ਦੇ ਲਈ ਚੁਗਾਵਾਂ ਸਾਹਿਬ ਵੀ ਮੌਜੂਦ ਨੇ। ਚੁਗਾਵਾਂ ਸਾਹਿਬ, ਤੁਹਾਨੂੰ ਵੀ ਤੇ ਤੁਹਾਡੇ ਪਰਿਵਾਰ ਨੂੰ ਵੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ।
ਬਿਲਕੁਲ ਚੰਦ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈਗਾ ਕਿ 2025 ਵਰ੍ਹਾ ਜੋ ਕਿ ਸਮਾਪਤ ਹੋ ਚੁੱਕਾ ਹੈ ਤੇ 2026 ਦੀ ਆਮਦ ਹੋ ਚੁੱਕੀ ਹੈ। ਵੱਖ-ਵੱਖ ਕੰਟਰੀਆਂ ਦੇ ਵਿੱਚ ਨਵਾਂ ਸਾਲ ਜਿਹੜਾ ਹੈਗਾ ਉਹ ਸੈਲੀਬ੍ਰੇਟ ਹੋਇਆ ਹੈਗਾ। ਹਰ ਇੱਕ ਦੇ ਮਨ ਦੇ ਵਿੱਚ ਜਿਹੜੀ ਇਹ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ 2025 ਜਿਹੜਾ ਆ ਉਹ ਆਪਣੀਆਂ ਖੱਟੀਆਂ ਮਿੱਠੀਆਂ ਯਾਦਾਂ ਦੇ ਕੇ ਗਿਆ, ਪਰ ਜੋ ਵੀ ਹੈ ਚੰਗਾ ਹੈ, ਕੋਈ ਵੀ ਐਡਾ ਮਾੜਾ ਨਹੀਂ ਹੁੰਦਾ। ਪਰ ਨਾਲ ਦੀ ਨਾਲ ਹਰ ਕੋਈ ਬੰਦਾ ਇਹ ਅਰਦਾਸ ਕਰਦਾ, ਪ੍ਰੇ ਕਰਦਾ ਕਿ ਹੁਣ ਜਿਹੜਾ 2026 ਵਰ੍ਹਾ ਆਇਆ ਉਹ ਸਾਰੇ ਸੰਸਾਰ ਵਾਸਤੇ ਸਭ ਤੋਂ ਪਹਿਲੀ ਗੱਲ ਤੇ ਭਾਈਚਾਰਕ ਸਾਂਝ ਤੇ ਜਿਹੜੀ ਹੈਗੀ ਆ ਸਾਰਿਆਂ ਵਾਸਤੇ ਵਧੀਆ ਚੀਜ਼ ਹੋਵੇ, ਇਨਸਾਨੀਅਤ ਵਾਸਤੇ ਵੀ ਤੇ ਜਿਹੜੇ ਧਰਮਾਂ ਦੀ ਜਿਹੜੀ ਹੈਗੀ ਆ ਉਹਨਾਂ ਵਾਸਤੇ ਵੀ, ਸਭ ਲੋਕਾਈ ਵਾਸਤੇ ਜਿਹੜਾ ਹੈਗਾ ਨਵਾਂ ਸਾਲ 2026 ਜਿਹੜਾ ਉਹ ਖੁਸ਼ੀਆਂ ਖੇੜਿਆਂ ਭਰਿਆ ਹੋਵੇ ਤੇ ਸਾਰੇ ਹੀ ਘੁੱਗ ਵਸਣ, ਚੜ੍ਹਦੀ ਕਲਾ 'ਚ ਰਹਿਣ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 2025 ਸਨ ਜਿਹੜਾ ਆ ਅਮਰੀਕਾ ਦੇ ਵਿੱਚ ਖਾਸ ਕਰਕੇ ਜਿੰਨੇ ਵੀ ਇਮੀਗ੍ਰੈਂਟਸ ਲੋਕ ਨੇ ਉਹਨਾਂ ਵਾਸਤੇ ਕੋਈ ਇਹ ਚੰਗਾ ਸਾਲ ਨਹੀਂ ਰਿਹਾ ਜਦੋਂ ਦੀ ਟਰੰਪ ਸਰਕਾਰ ਆਈ ਹੈ। ਬਾਕੀ ਹੋਰ ਵੀ ਕਾਫੀ ਕੰਟਰੀਆਂ ਦੇ ਵਿੱਚ ਜਿਸ ਤਰ੍ਹਾਂ ਕੈਨੇਡਾ ਹੈਗਾ, ਯੂਕੇ ਹੈਗਾ, ਯੂਰਪ ਦੀਆਂ ਵੀ ਕਈ ਕੰਟਰੀਆਂ ਵਿੱਚ ਫੜੋ ਫੜਾਈ ਹੋਈ, ਕਈ ਇੱਦਾਂ ਦੇ ਦੌਰ ਚੱਲੇ ਔਰ ਕਾਫੀ ਲੋਕ ਜਿਹੜੇ ਆ ਉਹ ਡਿਪੋਰਟ ਵੀ ਕੀਤੇ ਆ। ਚਲੋ ਕੋਈ ਗੱਲ ਨਹੀਂ, ਜੇ ਕਿਸੇ ਦਾ ਜਿਵੇਂ ਕਿਸਮਤ 'ਚ ਲਿਖਿਆ ਉੱਦਾਂ ਹੋਣਾ ਹੁੰਦਾ। ਪਰ ਗੱਲ ਇਹ ਹੈ ਕਿ ਜਿਵੇਂ ਸਾਡੇ ਹੁਣ ਜਿਹੜੇ ਪੰਜਾਬੀ ਲੋਕ ਹੈ, ਖਾਸ ਕਰਕੇ ਆਪਾਂ PUNJAB ਤੋਂ ਆਉਂਦੇ ਹੈਗੇ ਆ ਤੇ ਆਪਾਂ ਸੋਚਦੇ ਹਾਂ ਕਿ ਜਿਹੜੇ ਭਾਵੇਂ ਹੁਣ ਲੋਕ ਡਿਪੋਰਟ ਹੋ ਕੇ ਵਾਪਸ ਵੀ ਚਲੇ ਗਏ ਆ, ਪਰ ਦੇਖੋ ਕੋਈ ਵੀ ਬੰਦਾ ਆਪਣੇ ਘਰ ਛੱਡ ਕੇ, ਆਪਣੀਆਂ ਜ਼ਮੀਨਾਂ ਵੇਚ ਕੇ, ਗਹਿਣੇ ਰੱਖ ਕੇ ਜਾਂ ਕਹਿ ਲਓ ਕਿ ਵਿਆਜ ਤੇ ਪੈਸੇ ਫੜ ਕੇ ਇੱਧਰ ਨੂੰ ਆਉਂਦੇ ਆ ਤੇ ਇੱਧਰ ਨੂੰ ਮੂੰਹ ਕਰਨਾ ਕਿਹੜਾ ਸੌਖਾ ਹੁੰਦਾ। ਰੁੱਗ ਪੰਡ ਪੰਡ ਪੈਸਿਆਂ ਦੀ ਕਹਿੰਦੇ ਲੈ ਕੇ ਤੇ ਫੇਰ ਕਿਸੇ ਪਾਸੇ ਬੰਦਾ ਹਿਲਦਾ, ਤਾਂ ਕਿਤੇ ਜਾ ਕੇ ਕਿਸੇ ਪਾਸੇ ਨੂੰ ਬੰਦਾ ਨਿਕਲਦਾ। ਤੇ ਪਰ ਜਦੋਂ ਕਿਸੇ ਦਾ ਧੀ ਪੁੱਤ ਇੱਦਾਂ ਵਾਪਸ ਚਲੇ ਜਾਵੇ ਤਾਂ ਉਹ ਚੀਜ਼ ਸਾਰੀ ਉਮਰ ਜਿਹੜੀ ਆ ਦੁਖਦੀ ਰਹਿੰਦੀ ਹੈ। ਪਰ ਦੂਸਰੇ ਪਾਸੇ ਇਹ ਵੀ ਆ ਵੀ ਚਲੋ ਜੇ ਕੋਈ ਖੈਰ ਖੈਰੀਅਤ ਨਾਲ ਸੁੱਖੀ ਸਾਂਦੀ ਆਪਣੇ ਘਰ ਵੀ ਪਹੁੰਚ ਗਿਆ ਤੇ ਉਹ ਭਾਈ ਠੀਕ ਹੈ, ਅੱਗੇ ਜਿਵੇਂ ਉਸ ਨੂੰ ਉਹਦੇ ਜਿਹੜੇ ਕਰਮ ਨੇ ਉਹ ਅੱਗੇ ਲੈ ਕੇ ਜਾਣਗੇ, ਜੋ ਵੀ ਉਹ ਕਰ ਸਕਦਾ ਕਰੇਗਾ। ਪਰ ਜਿਹੜੀ ਚੀਜ਼ ਇੱਕ ਵੇਖਣ ਵਾਲੀ ਹੈਗੀ ਆ ਕਿ 2025 ਦੇ ਵਿੱਚ ਕਾਫੀ ਜਿਹੜੀ ਹਿਲਜੁਲ ਹੋਈ ਆ ਪੂਰੀ ਦੁਨੀਆ ਦੇ ਵਿੱਚ, ਖਾਸ ਕਰਕੇ ਇਮੀਗ੍ਰੈਂਟਸ ਨੂੰ ਲੈ ਕੇ ਬਹੁਤ ਰੂਲ ਚੇਂਜ ਹੋਏ ਆ, ਇਮੀਗ੍ਰੇਸ਼ਨ ਦੇ ਸਖਤਾਈਆਂ ਬਹੁਤ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਜਿਹੜੇ ਸਟੂਡੈਂਟ ਵੀਜ਼ੇ ਆ ਉਹਨਾਂ ਦੇ ਬਹੁਤ ਵੱਡੀਆਂ ਚੇਂਜਸ ਹੋ ਚੁੱਕੀਆਂ ਨੇ, ਕਿਉਂਕਿ ਜੇ ਆਪਾਂ ਦੇਖੀਏ ਕਿ PUNJAB ਵਿੱਚ, ਇੰਡੀਆ ਵਿੱਚ ਕਿੰਨੇ ਕੁ ਆਈਲੈਟਸ ਜਿਹੜੇ ਸੈਂਟਰ ਬਣੇ ਸੀਗੇ, ਕਿੰਨੇ ਕੁ ਦੁਨੀਆ ਜਿਹੜੀ ਆ ਰੋਜ਼ਾਨਾ ਹੀ ਜਹਾਜ਼ ਭਰ ਭਰ ਕੇ ਇਹਨੂੰ ਤੁਰੇ ਹੁੰਦੇ ਸੀ, ਤੇ ਉਹ ਚੀਜ਼ਾਂ ਜਿਹੜੀਆਂ ਆ ਹੁਣ 2026 ਚ ਸ਼ਾਇਦ ਆਪਾਂ ਨੂੰ ਇਹ ਚੀਜ਼ਾਂ ਨਹੀਂ ਵੇਖਣ ਨੂੰ ਮਿਲਣਗੀਆਂ।
ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ, ਇੱਕ ਸਾਰੇ ਰੰਗ ਤਾਂ ਲੋਕੀ ਜਾਣਦੇ ਹੀ ਹੈ, ਇੱਕ ਸਾਵਾ ਰੰਗ ਹੁੰਦਾ ਹੈ ਜੀ। ਸਾਵਾ ਰੰਗ ਉਹ ਹੁੰਦਾ ਹੈ ਕਿ ਜਿਹਦੇ ਵਿੱਚ ਸਾਰੇ ਰੰਗ ਹੁੰਦੇ ਨੇ, ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ ਉਹ ਸਾਵੇ ਰੰਗ ਦੇ ਵਾਂਗੂ 2025 ਜਿਹੜਾ ਜਾ ਰਿਹਾ ਹੈਗਾ। 2026 ਦੀ ਅਸੀਂ ਕਾਮਨਾ ਕਰਦੇ ਹਾਂ ਸਾਰਿਆਂ ਦੇ ਲਈ ਚੜ੍ਹਦੀ ਕਲਾ ਵਾਲਾ ਰਵੇ। ਤੇ ਚੁਗਾਵਾਂ ਸਾਹਿਬ, ਨਾਲ ਦੀ ਨਾਲ ਆਪਾਂ ਜਿਹੜੀ ਖਬਰ ਕੀਤੀ ਸੀ ਕਿ 2 ਮਹੀਨਿਆਂ ਦੀ ਐਕਸਟੈਂਸ਼ਨ ਮਿਲ ਗਈ ਹੈ ਸਾਡੇ ਟਰੱਕ ਵਾਲੇ ਵੀਰਾਂ ਨੂੰ, ਪਰ ਉਧਰ Sean Duffy ਸਾਹਿਬ ਮੰਨ ਨਹੀਂ ਰਹੇ ਜੀ। ਉਧਰ ਵੀ ਕਹਿੰਦੇ ਨਾ ਜੀ ਨਾ, ਦਿੰਨੇ ਤੁਹਾਨੂੰ ਤੋਹਫਾ, ਕੋਈ ਤੋਹਫਾ ਨਹੀਂ ਨਵੇਂ ਸਾਲ ਦਾ। ਕਹਿੰਦੇ ਨਹੀਂ ਜੀ, ਇਹ ਰੱਦ ਹੋ ਕੇ ਹਟਣਗੇ। ਕਿੱਧਰ ਨੂੰ ਜਾਂਦੀ ਪਈ ਹੈ ਜੀ ਇਹ ਗੱਲ?
ਦੇਖੋ ਜੀ, ਗੱਲ ਇੱਦਾਂ ਆ ਵੀ ਜੇ ਆਪਾਂ DMV ਦੀ ਵੈਬਸਾਈਟ ਤੇ ਜਾਂਦੇ ਆ, ਉੱਥੇ ਤਾਂ ਉਹੀ ਗੱਲ ਆ ਕਿ 60 ਦਿਨ ਦੀ ਐਕਸਟੈਂਸ਼ਨ ਦੀ ਗੱਲ ਕੀਤੀ ਜਾ ਰਹੀ ਆ। ਪਰ ਦੇਖੋ Sean Duffy ਸਾਹਿਬ ਦੇਖੋ ਮੰਤਰੀ ਹੈਗੇ ਨੇ, ਠੀਕ ਹੈ ਕਿ ਨਹੀਂ, ਉਹ ਜੋ ਮਰਜ਼ੀ ਕਹਿ ਸਕਦੇ ਆ ਕਿਉਂਕਿ ਉਹਨਾਂ ਦਾ ਮਹਿਕਮਾ ਆ। ਬਾਕੀ ਜੋ FMCSA ਵੱਲੋਂ ਤਾਂ ਕਿਹਾ ਗਿਆ ਆ ਕਿ ਠੀਕ ਹੈ, ਅਸੀਂ ਐਗਰੀ ਕਰਦੇ ਹਾਂ ਕਿ ਜਦ ਤੱਕ ਇਹ ਕੇਸ ਜਿਹੜਾ ਪੈਂਡਿੰਗ ਹੈਗਾ ਆ ਉਦੋਂ ਤੱਕ ਅਸੀਂ ਇਹ ਐਕਸਟੈਂਸ਼ਨ ਦਿੰਦੇ ਆ। Sean Duffy ਸਾਹਿਬ ਕਹਿੰਦੇ ਆ ਜੀ ਨਾ ਜੀ ਨਾ, ਕਹਿੰਦੇ ਇਹ ਐਕਸਟੈਂਸ਼ਨ ਅਸੀਂ ਨਹੀਂ ਦੇਣੀ ਕੋਈ ਵੀ। ਗੈਵਨ ਨਿਊਸਮ ਜਿਹੜਾ ਆ ਉਹ ਆਪਣੀ ਮਰਜ਼ੀ ਕਰਦਾ ਆ। ਗੈਵਨ ਨਿਊਸਮ ਦਾ ਮਤਲਬ ਕਿ ਜਿਹੜੇ ਸਾਡੇ ਕੈਲੀਫੋਰਨੀਆ ਦੇ ਜਿਹੜੇ ਹੈਗੇ ਆ ਗਵਰਨਰ ਹੈਗੇ ਆ, ਉਹਨਾਂ ਦੀ ਗੱਲ ਕਰਦੇ ਆ। ਕਹਿੰਦੇ ਵੀ ਗੈਵਨ ਨਿਊਸਮ ਵੱਲੋਂ ਜਿਹੜੇ ਆ ਇਲੀਗਲ ਤੇ ਇਮੀਗ੍ਰੈਂਟਸ ਲੋਕਾਂ ਨੂੰ ਲਾਇਸੈਂਸ ਦੇ ਦੇ ਕੇ ਤੇ ਅਸੀਂ ਆਪਣੇ ਜਿਹੜੇ ਲੋਕ ਹੈਗੇ ਆ ਅਮਰੀਕਨ ਲੋਕ, ਉਹਨਾਂ ਨੂੰ ਮਰਵਾਉਣਾ ਨਹੀਂ ਚਾਹੁੰਦੇ, ਤੇ ਇਸ ਕਰਕੇ ਇਹ ਬਿਲਕੁਲ ਨਹੀਂ ਕਹਿੰਦੇ ਹੋ ਸਕਦਾ। ਜਨਵਰੀ 6 ਤੱਕ ਹੀ ਹੈਗਾ ਆ ਟਾਈਮ, ਉਸ ਤੋਂ ਬਾਅਦ ਜੋ ਵੀ ਹੈਗਾ ਉਹ ਅਸੀਂ ਆਪਣਾ ਅੱਗੇ ਕਰਨ ਨੂੰ ਤਿਆਰ ਬੈਠੇ ਆ।
ਬਾਕੀ ਦੇਖੋ ਜੀ, ਇਹ ਕਹੀ ਜਾਂਦੇ ਆ, ਕੋਰਟ ਕੁਝ ਹੋਰ ਕਹੀ ਜਾਂਦੀ ਹੈ। ਉਧਰ ਇਮੀਗ੍ਰੇਸ਼ਨ ਨੂੰ ਲੈ ਕੇ ਵੀ ਬਹੁਤ ਵੱਡੀਆਂ ਗੱਲਾਂ ਚੱਲਦੀਆਂ ਪਈਆਂ ਆ ਕਿ ਹੁਣ 2026 ਦੇ ਵਿੱਚ ਕਹਿੰਦੇ ਬਹੁਤ ਵੱਡੇ ਪੱਧਰ ਤੇ ਆਈਸ ਦੇ ਵੱਡੇ ਦਸਤੇ ਜਿਹੜੇ ਆ ਉਹ ਹੁਣ ਥੱਲੇ ਉਤਾਰੇ ਜਾ ਰਹੇ ਆ।
ਨਹੀਂ, ਉਹ ਤਾਂ ਬਿਲਕੁਲ, ਉਹ ਤਾਂ ਉਸ ਪਾਸੇ ਗੱਲ ਜਾਂਦੀ ਲੱਗਦੀ ਹੈ, ਪਰ ਦੇਖੋ ਸਾਡੇ ਟਰੱਕਾਂ ਵਾਲੇ ਵੀਰਾਂ ਦਾ ਕੀ ਕਸੂਰ ਹੈ ਜੀ? ਕਦੇ ਉਹ ਤੁਸੀਂ ਕਹਿੰਦੇ ਹੁੰਦੇ ਹੋ ਮਰ ਜਾ ਚਿੜੀਏ ਜੀ ਜਾ ਚਿੜੀਏ, ਉਹ ਵਿਚਾਰੇ ਭੰਬਲ ਭੂਸੇ 'ਚ ਫਸੇ ਆ ਵੀ ਭਾਈ ਸਾਨੂੰ ਦੱਸੋ ਕਰਨਾ ਕੀ ਹੈ, ਚਲਾਈਏ ਕਿ ਨਾ ਚਲਾਈਏ, ਜਾਈਏ ਕਿੱਧਰ ਨੂੰ। ਇਹ ਬੜੀ ਚੁਗਾਵਾਂ ਸਾਹਿਬ ਦੁਬਿਧਾ ਬਣੀ ਹੋਈ ਹੈ ਜੀ।
ਇਹ ਬਿਲਕੁਲ ਜੀ ਬਿਲਕੁਲ, ਤੁਸੀਂ ਮਰ ਜਾ ਚਿੜੀਏ ਜੀ ਪੈ ਚਿੜੀਏ ਵਾਲੀ ਗੱਲ ਸੱਚੀ ਕਹੀ ਆ। ਮੈਂ ਤੇ ਇਹ ਕਹਿੰਦਾ ਆ ਵੀ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਵੀ ਮਰੇ, ਵੀ ਜਦੋਂ ਕੋਈ ਮਾੜਾ ਜਿਹਾ ਹੌਕਾ ਆਉਂਦਾ, ਕੋਈ ਦੋ ਘੁੱਟ ਪਿਆਉਂਦਾ ਤੇ ਨਾਲ ਹੀ ਪਿੱਛੋਂ ਫੇਰ ਇੱਕ ਹੌਕਾ ਹੋਰ ਆ ਜਾਂਦਾ। ਇਹ ਪਤਾ ਨਹੀਂ ਕੀ ਇਹ ਸਾਰਾ ਪਖੰਡ ਜਿਹਾ ਚੱਲਦਾ ਪਿਆ ਆ। ਇਹ ਹੈਗਾ ਸਿਆਸਤੀ ਸਾਰਾ ਕੁਝ, 100% ਸਿਆਸਤ ਤੋਂ ਪ੍ਰੇਰਿਤ ਹੈਗਾ ਆ। ਜੇ ਇਹ ਸਟੇਟ ਜਿਹੜੀ ਹੈ ਰਿਪਬਲਿਕਨ ਹੁੰਦੀ ਤੇ ਅੱਜ ਗੱਲਾਂ ਬਾਤਾਂ ਹੋਰ ਹੋਣੀਆਂ ਸੀਗੀਆਂ। ਇਹ ਸਟੇਟ ਹੈਗੀ ਹੈ ਡੈਮੋਕ੍ਰੇਟ ਸਟੇਟ ਹੈ ਕੈਲੀਫੋਰਨੀਆ। ਉਧਰ ਨਿਊਯਾਰਕ ਵਾਲੇ ਵੀ ਪੱਟਾਂ ਤੇ ਥਾਪੀਆਂ ਮਾਰਦੇ ਪਏ ਆ ਜੀ। ਉਹ ਕਹਿੰਦੇ ਅਸੀਂ ਨਹੀਂ ਮੰਨਦੇ ਮੁੰਦੇ ਕਿਸੇ ਦੀ, ਅਸੀਂ ਤਾਂ ਲਾਇਸੈਂਸ ਵੀ ਦਿਆਂਗੇ, ਅਸੀਂ ਤਾਂ ਸਾਰਾ ਕੁਝ ਕਰਾਂਗੇ। ਨਿਊ ਜਰਸੀ ਵਾਲੇ ਵੀ ਨਹੀਂ ਮੰਨਦੇ। ਇਹ ਹੁਣ ਕਿਹਨੂੰ ਕਿਹਨੂੰ ਇਹ ਢਾਉਣਗੇ? ਦੇਖੋ ਨਾ ਕਿ ਦਬਕੇ ਮਾਰ ਕੇ ਤੁਹਾਡੇ ਪੈਸੇ ਨਹੀਂ ਦੇਣੇ, ਤੁਹਾਨੂੰ ਫੰਡ ਨਹੀਂ ਦੇਣੇ। ਇਹ ਤਾਂ ਜਿੱਦਾਂ ਉਹ MODI ਸਾਹਿਬ ਹੁਣੀ ਜਿਹੜੇ ਉੱਥੇ ਮਾਰਦੇ ਆ ਦਬਕੇ ਸਟੇਟਾਂ ਨੂੰ ਕਿ ਤੁਸੀਂ ਆਹ ਗੱਲ ਨਾ ਮੰਨੀ ਤੇ ਤੁਹਾਡਾ ਅਸੀਂ ਆਹ ਫੰਡ ਰੋਕ ਦੇਣਾ, ਉਹ ਵੀ ਉੱਥੇ ਫੰਡ ਰੋਕਦੇ ਆ, ਇਹ ਵੀ ਇੱਥੇ ਫੰਡ ਰੋਕਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਡਿਕਟੇਟਰਸ਼ਿਪ ਹੈ ਕਿ ਇਹ ਡੈਮੋਕ੍ਰੈਟਿਕ ਹੈ। ਇਹ ਆਪਾਂ ਇਹਨੂੰ ਕਹਿੰਦੇ ਆ ਕਿ ਕੰਟਰੀਆਂ ਵਿੱਚ ਜਿਹੜੀ ਡੈਮੋਕ੍ਰੈਟਿਕ ਹੈ ਉਹ ਭਾਰੂ ਹੈ, ਯਾਨੀ ਕਿ ਕਾਂਗਰਸ ਦਾ ਰੂਲ ਚੱਲਦਾ। ਪਰ ਸਮਝ ਨਹੀਂ ਆਉਂਦੀ ਕਿ ਜਦੋਂ ਦੇ ਟਰੰਪ ਸਾਹਿਬ ਆਏ ਆ, ਇਹ ਤਾਂ ਭਾਈ ਕਹਿੰਦੇ ਵੀ ਹਰ ਇੱਕ ਚੀਜ਼ ਇਕੱਲਾ ਹੀ ਸ਼ੇਰ ਭੁੱਬਕਾਂ ਮਾਰੀ ਜਾਂਦਾ ਤੇ ਲਾਗੇ ਕਿਸੇ ਨੂੰ ਲੱਗਣ ਨਹੀਂ ਦਿੰਦੇ, ਨਾ ਹੀ ਸਟੇਟਾਂ ਦੀ ਕੋਈ ਮੰਨਦੇ ਆ, ਨਾ ਹੀ ਸਟੇਟਾਂ ਵਾਲਿਆਂ ਨੂੰ ਕੋਈ ਕੰਮ ਕਰਨ ਦਿੰਦੇ ਪਏ ਆ। ਮਤਲਬ ਕਿ ਹਰ ਇੱਕ ਨੂੰ ਇਹਨਾਂ ਨੇ ਵਾਹਣੇ ਪਾਏ ਪਿਆ ਆ, ਭਜਾਇਆ ਪਿਆ ਆ। ਬਾਕੀ ਦੇਖੋ ਹੁਣ ਅਸੀਂ ਤਾਂ ਹੈਪੀ ਨਿਊ ਈਅਰ ਸਾਰਿਆਂ ਨੂੰ ਕਹਿੰਦੇ ਆ ਜੀ, Sean Duffy ਸਾਹਿਬ ਨੂੰ ਵੀ ਤੇ ਟਰੰਪ ਸਾਹਿਬ ਨੂੰ ਵੀ, ਸਾਰਿਆਂ ਨੂੰ ਕਹਿੰਦੇ ਆ, ਉਹ ਭਾਈ ਮੰਨ ਜੋ ਕੋਈ, ਐਵੇਂ ਕਿਉਂ ਇਹਨਾਂ ਵਿਚਾਰੇ ਲੋਕਾਂ ਦੇ ਪਿੱਛੇ ਪਏ ਹੋ ਜਿਹੜੇ ਅਸੀਂ ਜਿਹੜੇ ਮਾਈਗ੍ਰੇਟ ਕਰਕੇ ਬਾਹਰਲੀਆਂ ਕੰਟਰੀਆਂ ਤੋਂ, ਤੁਹਾਡੇ ਵੀ ਦਾਦੇ ਪੜਦਾਦੇ ਮਾਈਗ੍ਰੇਟ ਕਰਕੇ ਇੱਥੇ ਆਏ ਸੀ। ਤੇ ਇਸ ਕਰਕੇ ਉਹ ਕਿਹੜਾ ਇਸੇ ਧਰਤੀ ਤੇ ਜੰਮਪਲ ਸੀ, ਕੋਈ ਜਰਮਨ ਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਆਇਰਲੈਂਡ ਤੋਂ ਆਇਆ, ਠੀਕ ਆ ਨਾ। ਤੇ ਜੇ ਹੁਣ ਜਿਹੜੇ ਵਿਚਾਰੇ ਆਏ ਆ, ਇਹਨਾਂ ਨੂੰ ਜੀ ਲੈਣ ਦਿਓ, ਇਹਨਾਂ ਨੂੰ ਕੋਈ ਸਾਹ ਲੈ ਲੈਣ ਦਿਓ, ਕਰ ਲੈਣ ਦਿਓ ਇਹਨਾਂ ਨੂੰ ਕੰਮ ਕਾਰ ਕੋਈ, ਇਹਨਾਂ ਨੇ ਆਪਣੇ ਖਰਚੇ ਖੁਰਚੇ ਤੋਰਨੇ ਆ।
ਨਾਲੇ ਚੁਗਾਵਾਂ ਸਾਹਿਬ ਦੇਖੋ, ਇਹ ਜੇਕਰ ਕੰਟਰੀ ਦੇ ਵਿੱਚ ਰਹਿ ਰਹੇ ਨੇ ਤਾਂ ਟੈਕਸ ਵੀ ਤਾਂ ਦਿੰਦੇ ਆ, ਟੈਕਸ ਵੀ ਤਾਂ ਵੱਡੀ ਪੱਧਰ ਤੇ ਸਾਲ ਦੇ ਐਂਡ ਤੇ ਭਰਦੇ ਆ ਜੀ।
ਟੈਕਸ ਇੱਕ ਤਰ੍ਹਾਂ ਦਾ ਥੋੜੀ ਦਿੰਦੇ ਆ। ਵੇਖੋ ਜੀ, ਇੱਕ ਤਾਂ ਇਨਕਮ ਟੈਕਸ ਦਿੰਦੇ ਆ ਜਦੋਂ ਟੈਕਸ ਭਰਦੇ ਆ, ਫਿਰ ਜਦੋਂ ਤੁਸੀਂ ਕੋਈ ਸੌਦਾ ਖਰੀਦਣਾ, ਕੱਪੜਾ ਖਰੀਦਣਾ, ਫੋਨ ਖਰੀਦਣਾ, ਘੜੀ ਖਰੀਦਣੀ ਹੈ, ਕੋਈ ਵੀ ਚੀਜ਼ ਖਰੀਦਣੀ ਹੈ, ਗੱਡੀ ਵੀ ਖਰੀਦਣੀ ਹੈ, ਟਰੱਕ ਖਰੀਦਣਾ, ਉਹਦੇ ਤੇ ਜਿਹੜਾ ਹਜ਼ਾਰਾਂ ਡਾਲਰਾਂ ਦਾ ਟੈਕਸ ਵੱਖਰਾ ਲੱਗਣਾ।
ਤੇ ਹੋਰ ਤੁਸੀਂ ਇਹ ਤੋਂ ਬਾਅਦ ਕੀ ਭਾਲਦੇ ਆ? ਤੇ ਤੁਸੀਂ ਤਾਂ ਬਾਕੀ ਤਾਂ ਜਿਹੜੇ ਬੰਦੇ ਦੇ ਦੋ ਸਾਹ ਆ ਉਹੀ ਕੱਢਣੇ ਰਹਿੰਦੇ ਆ, ਬਾਕੀ ਤਾਂ ਤੁਸੀਂ ਸਾਰਾ ਕੁਝ ਜੇਬ ਚੋਂ ਕੱਢੀ ਜਾਂਦੇ ਆ। ਸੋ ਪਤਾ ਨਹੀਂ ਇਹ ਜਿਹੜੇ ਅਮੀਰ ਲੋਕ ਜਿਹੜੇ ਆ ਨਾ ਝੰਡ ਸਾਹਿਬ, ਇਹ ਜਿਹੜੇ ਅਮੀਰ ਲੋਕਾਂ ਦੇ ਹੱਥ ਇਹ ਕੰਟਰੀ ਆ ਗਈ ਹੈ, ਇਹ ਹੁਣ ਗਰੀਬ ਲੋਕਾਂ ਨੂੰ ਜਿਉਣ ਨਹੀਂ ਦੇਣਾ ਚਾਹੁੰਦੇ। ਕਿਉਂਕਿ ਸਿਆਣੇ ਕਹਿੰਦੇ ਆ ਨਾ ਵੀ ਜਿਹੜਾ ਬੰਦਾ ਆਪ ਗਰੀਬੀ ਚੋਂ ਨਿਕਲ ਕੇ ਆਇਆ ਹੋਊਗਾ ਨਾ, ਉਹਨੂੰ ਗਰੀਬਾਂ ਦੀ ਸਾਰ ਹੁੰਦੀ ਹੈ। ਇਹ ਟਰੰਪ ਸਾਹਿਬ ਹੋਣੀ ਤਾਂ ਜੰਮਦੇ ਹੀ, ਇਹ ਤਾਂ ਕਹਿੰਦੇ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਸੀਗੇ, ਇਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਸੋ ਇਹਨਾਂ ਦੇ ਬਿਜ਼ਨਸ ਚੱਲਦੇ ਪਏ ਆ ਜੀ ਉਧਰ, ਕੀ ਕਹਿੰਦੇ ਆ, ਜਿਹੜੀਆਂ ਮਿਡਲ ਈਸਟ ਕੰਟਰੀਆਂ ਆ ਉੱਥੇ ਵੀ ਇਹਨਾਂ ਦੇ ਬਿਜ਼ਨਸ ਚੱਲੀ ਜਾਂਦੇ ਆ। ਇੱਧਰ ਤੁਸੀਂ ਦੇਖੋ ਵੀ ਜਿਹੜੇ ਇੱਧਰਲੇ ਪਾਸੇ ਹੈਗੇ ਆ, ਇਰਾਕ ਦੇ ਵਿੱਚ ਜਿਹੜੀਆਂ ਬਿਲਡਿੰਗਾਂ ਬਣਦੀਆਂ ਮੈਂ ਪਹਿਲਾਂ ਆਪ ਹੀ ਉਜਾੜਿਆ ਤੇ ਉੱਥੇ ਵੀ ਅਮਰੀਕਨ ਕੰਪਨੀਆਂ ਹੀ ਉੱਥੇ ਬਣਾ ਰਹੀਆਂ। ਸੋ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਬਾਕੀ ਹੁਣ ਇਹ ਤਾਂ ਵੇਖੋ ਜੀ, ਬੰਦੇ ਨੂੰ ਬੰਦਾ ਨਹੀਂ ਜਾਣਦੇ ਪਏ। ਰੱਬ ਖੈਰ ਕਰੇ, ਇਹਨਾਂ ਦੇ ਵੀ ਮਨ 'ਚ ਮਿਹਰ ਪਾਵੇ। ਆ ਜਿਹੜਾ 2026 ਚੜਿਆ ਇਸੇ ਵਿੱਚ ਹੀ ਮੰਨ ਜਾਣ ਤੇ ਚਲੋ ਕੋਈ ਜਿਹੜੇ ਬੰਦੇ ਵਿਚਾਰੇ ਇੱਥੇ ਬੈਠੇ ਆ ਉਹਨਾਂ ਦਾ ਭਲਾ ਹੋ ਜਾਵੇ। ਮੈਂ ਤਾਂ ਕਹਿੰਦਾ ਕੋਈ ਇਹੋ ਜਿਹੀ ਸਕੀਮ ਆਵੇ ਕਿ ਇੱਕ ਤਾਂ ਸਾਰੇ ਪੱਕੇ ਹੋ ਜਾਣ ਤੇ ਨਾਲ ਜੀ ਸਾਰਿਆਂ ਨੂੰ ਕੰਮ ਕਾਰ ਮਿਲੇ ਆ। ਛੱਡੋ ਪਰਾਂ, ਕਿਉਂ ਲੋਕਾਂ ਦੇ ਸਾਹੀ ਤੁਸੀਂ ਸੁਕਾਏ ਪਏ ਆ, ਕੋਈ ਕਰੋ ਚੱਜ ਦਾ ਕੰਮ, ਨਵਾਂ ਸਾਲ ਚੰਗਾ ਆਵੇ ਜੀ, ਸਾਰਿਆਂ ਵਾਸਤੇ ਵਧੀਆ ਆਵੇ।